ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ ਤੇ ਵੀ। ਕੱਲ ਤੁਸੀਂ ਪਰਫਾਰਮੈਂਸ ਦੇਖੀ ਸੀ ਉਹਦੀ ਪੰਦਰਾਂ ਹਾਲ ਤੇ ਗਿਆਰਾਂ ਹਾਲ ਤੇ, ਅੱਜ ਆਪਾਂ ਨੂੰ ਚੈੱਕ ਕਰਨ ਲੱਗੇ ਆ ਸੱਬਲ ਦੇ। ਸੱਬਲ ਆ ਡੈਡੀ ਕਹਿੰਦਾ ਡਬਲ ਵਾਲੀ ਬਣਵਾਈ ਆ, ਮੈਨੂੰ ਪਤਾ ਨਹੀਂ, ਮੈਂ ਹਜੇ ਦੇਖੀ ਨਹੀਂ। ਮੈਨੂੰ ਡੈਡੀ ਦਾ ਫੋਨ ਆਇਆ ਸੀਗਾ, ਕਹਿੰਦਾ ਟਰੈਕਟਰ ਲੈ ਕੇ ਆਇਆ ਤਲਵੰਡੀ, ਸੱਬਲ ਆਪਾਂ ਬਣਵਾਈ ਆ ਡਬਲ ਵਾਲੀ ਤੇ ਦੇਖ ਦੇਖਣੀ ਆ ਖਿੱਚ ਕੇ। ਉਹ ਮੈਨੂੰ ਕਹਿੰਦਾ ਇੰਡੋ ਫਾਰਮ ਜਾਂ Johndeere ਜਿਹੜਾ ਮਰਜ਼ੀ ਲੈ। ਮੈਂ ਕਿਹਾ ਚਲ ਮੈਂ Johndeere ਹੀ ਲੈ ਕੇ ਉਹਨਾਂ ਨਾਲ ਟੈਸਟ ਕਰ ਲਾਂਗੇ। ਤੇ ਹੁਣ ਚੱਲਦੇ ਆ ਉੱਥੇ, ਦਿਖਾਉਂਦੇ ਆ ਤੁਹਾਨੂੰ ਸੱਬਲ ਕਿੱਦਾਂ ਦੀ ਆ। ਪਹਿਲਾਂ ਤਾਂ ਆਪ ਦੇਖੂੰਗਾ ਮੈਂ ਕੀ ਸਿਸਟਮ ਆ ਕੀ ਨਹੀਂ। ਜੇ ਡਬਲ ਵਾਲੀ ਹੋਈ ਫੇਰ ਤਾਂ ਸ਼ਾਇਦ ਹੀ ਖਿੱਚੇ ਇਹ, ਤੇ ਬਾਕੀ ਫਿਰ ਵੀ ਦੇਖਦੇ ਆ ਕੀ ਪਰਫਾਰਮੈਂਸ ਦਿੰਦਾ ਸੱਬਲ ਦੇ, ਉੱਥੇ ਆ ਕੇ ਤੁਹਾਨੂੰ ਦਿਖਾਉਂਦੇ ਆ।
ਉਹ ਤਾਂ ਪਤਾ ਆ ਗਿਆ, ਅਖਬਾਰ ਤੇ ਵੀ ਆ ਗਿਆ।
ਹਾਂ, ਉਹ ਤਾਂ
ਲੋ ਵੀ ਆ ਆ ਰਿਹਾ ਟਰੈਕਟਰ ਆਪਣਾ। ਜਿਵੇਂ ਤੁਹਾਨੂੰ ਦੱਸਿਆ ਸੀ, ਸੱਬਲ ਦੀ ਟੈਸਟਿੰਗ ਕਰਨ ਲੱਗੇ ਆ ਤੇ ਦੇਖਦੇ ਆ ਬਈ ਕੀ ਪਰਫਾਰਮੈਂਸ ਆ। ਬਾਕੀ ਡੈਡੀ ਮੇਰੇ ਹਿਸਾਬ ਨਾਲ ਇੱਕ ਵਾਰੀ ਤਾਂ ਚਲਾ ਕੇ ਦੇਖ ਗਿਆ। ਆਪਾਂ ਮੋਟਰਸਾਈਕਲ ਤੇ ਆ ਗਏ ਸੀਗੇ ਤੇ ਮੈਂ ਕਿਹਾ ਨਾਲ ਸ਼ਾਟ ਲੈ ਲੈਂਦੇ ਆ ਬਣਾਉਂਦੇ, ਫਿਰ ਰਾਹ 'ਚ ਸ਼ਾਟ ਬਣੇ ਨਹੀਂ ਕਿਉਂਕਿ ਮੈਂ ਥੋੜੀ ਪਹਿਲਾਂ ਆ ਗਿਆ। ਚੱਲਦੇ ਦਾ ਸ਼ਾਟ ਕੋਈ ਏਡਾ ਖਾਸ ਬਣਿਆ ਨਹੀਂ। ਤੁਹਾਨੂੰ ਦਿਖਾਉਂਦੇ ਆ ਵੈਸੇ ਚੱਲਦਾ ਚੁਲਦਾ ਕਿੱਦਾਂ ਲੱਗਦਾ ਰੋਡ ਤੇ। ਵੈਸੇ ਰੀਲਾਂ ਰੂਲਾਂ ਆਪਾਂ ਪਾਈਆਂ, ਸ਼ਾਰਟਸ ਤੇ ਦੇਖ ਲਿਆ ਹੋਣਾ, ਚੱਲਦਾ ਬਹੁਤ ਘੈਂਟ ਲੱਗਦਾ। ਮਤਲਬ ਕਿ ਮੇਨ ਮੇਰਾ ਇਹ ਮਕਸਦ ਸੀਗਾ ਉਹ ਦਿਖਾਉਣ ਦਾ ਵੀ ਜਿਹੜੇ ਦੇ ਫਰੰਟ ਟਾਇਰ ਵੱਡੇ ਕੀਤੇ ਨਾ, ਉਹਦੇ ਨਾਲ ਮਤਲਬ ਪੂਰਾ ਘੈਂਟ ਜਿਹਾ ਲੱਗਦਾ। ਦੇਖੋ ਫਰੰਟ ਤੋਂ ਆਉਂਦਾ ਪੂਰਾ ਲੱਗਦਾ ਵੀ ਫੋਰ ਬਾਈ ਫੋਰ ਜਿਹਾ ਹੁੰਦਾ, ਜਿਵੇਂ ਪਹਿਲਾਂ ਛੋਟੇ ਟਾਇਰਾਂ 'ਚ ਉਹ ਐਂ ਲੱਗਦਾ ਵੀ ਵੈਸੇ ਪਾਏ ਆ, ਫੋਰ ਬਾਈ ਫੋਰ ਲੱਗਦਾ ਨਹੀਂ ਸੀ। ਲੈ ਵੀ ਕਰਨ ਲੱਗਿਆ ਟੈਸਟਿੰਗ। ਮੈਨੂੰ ਗੇਅਰ ਗੂਰ ਨਹੀਂ ਪਤਾ ਯਾਰ ਕਿਹੜਾ ਲਾਉਣਾ, ਬਾਅਦ 'ਚ ਤੁਹਾਨੂੰ ਪੁੱਛ ਕੇ ਦੱਸਦਾ। ਫਿਲਹਾਲ ਦੇਖਦੇ ਤਾਂ ਇੱਧਰ ਆਇਆ ਡੈਡੀ, ਉਦੋਂ ਪੁੱਛਾਂਗੇ ਗੇਅਰ ਕਿਹੜਾ, ਦੇਖਦੇ ਹਾਂ ਕੀ ਕਰਦਾ ਕੀ ਨਹੀਂ। ਵੈਸੇ ਇੱਥੇ ਲੱਗੀ ਹੋਈ ਆ ਸੱਬਲ, ਤੁਹਾਨੂੰ ਆ ਦਿਖਦੀ ਹੋਊਗਾ ਵੀ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨਾ ਦੋ, ਇਹ ਸੱਬਲ ਦੀਆਂ ਹੀ ਆ। ਤੇ ਦੇਖਿਆ ਨਹੀਂ ਸੀ ਉਦੋਂ ਚੱਲਦਾ, ਡੈਡੀ ਕਹਿੰਦਾ ਚੱਲ ਆ ਜਾ ਵੀਡੀਓ ਬਣਾਉਣੀ, ਤੇ ਮੈਂ ਕਿਹਾ ਚਲੋ ਦੇਖ ਕੇ ਆਈਏ ਪਰਫਾਰਮੈਂਸ। ਇਹ ਤਾਂ ਵੈਰੀ ਜੀ ਕੰਮ ਸੀਗਾ, ਤਾਂ ਲੱਗ ਹੀ ਨਹੀਂ ਰਿਹਾ ਜਿਵੇਂ ਟਰੈਕਟਰ ਤੇ ਜ਼ੋਰ ਪੈ ਰਿਹਾ ਹੁੰਦਾ ਸੀ। ਕਿਹੜਾ ਗੇਅਰ ਸੀ? ਦੂਜਾ ਬੀ, ਦੂਜਾ ਬੀ ਗੇਅਰ ਸੀ, ਯਾਨੀ ਕਿ ਮੀਡੀਅਮ ਬੀ, ਮੀਡੀਅਮ ਦੂਜਾ। ਤੀਜੇ ਲੋਚ ਵੀ ਲਾਉਣ ਨੂੰ ਕਵਾਂਗੇ ਇੱਕ ਵਾਰੀ ਡੈਡੀ ਨੂੰ ਗੇੜਾ ਲਾਇਆ ਹੁੰਦਾ, ਫਿਰ ਦੇਖਦੇ ਆ ਤੀਜੇ ਲੋਚ ਕੀ ਪਰਫਾਰਮੈਂਸ। ਵੈਸੇ ਜਿੰਨਾ ਕਿ ਮੈਂ ਹਜੇ ਤੱਕ ਨੋਟ ਕੀਤਾ ਨਾ, ਜਾਂ ਜਿੰਨਾ ਦਾ ਤੋਰਿਆ ਤੂਰੇ ਦੇ ਹਿਸਾਬ ਨਾਲ ਨੋਟ ਕੀਤਾ, ਜਿਹੜਾ ਤੀਜਾ ਏ ਗੇਅਰ ਆ ਨਾ, ਉਹਦੇ ਵਿੱਚ ਫੁੱਲ ਜ਼ੋਰ ਮਾਰਦਾ। ਜਿੰਨਾ ਆਪਾਂ ਟਰੈਕਟਰ ਤੋਂ ਜ਼ੋਰ ਚਾਹੁੰਦੇ ਹੁੰਦੇ ਆ, ਤੀਜੇ ਏ ਵਿੱਚ ਜ਼ੋਰ ਮਾਰਦਾ। ਉਦਣ ਆਪਾਂ ਹਾਲਾਂ ਦੇ ਟੈਸਟ ਕਰਦੇ ਪਏ ਸੀ ਨਾ, ਉਦਣ ਸਾਨੂੰ ਐਂ ਸੀਗਾ ਵੀ ਉਦਣ ਆਪਾਂ ਹਲਾਂ ਦੇ ਟੈਸਟ ਕਰਦੇ ਨਾ, ਸਾਨੂੰ ਐ ਸੀ ਵੀ ਚੌਥੇ ਲੋ ਵਿੱਚ ਕਿਉਂ ਨਹੀਂ ਹਲ ਖਿੱਚਦਾ ਪਿਆ, ਤਾਂ ਮੈਂ ਤੁਹਾਨੂੰ ਕਹੀ ਜਾਂਦਾ ਵੀ ਪਰਫਾਰਮੈਂਸ ਉਹ ਨਹੀਂ ਦੇ ਰਿਹਾ, ਪਰ ਬਾਅਦ 'ਚ ਮੈਨੂੰ ਪਤਾ ਲੱਗਿਆ ਤਾਂ ਤੋਰਾ ਬਹੁਤ ਜ਼ਿਆਦਾ ਆ ਤੇ ਇਸ ਕਰਕੇ ਤੀਜੇ ਏ ਵਿੱਚ ਹੀ ਖਿੱਚਦਾ। ਇਹ ਚੌਥੇ ਲੋ ਵਿੱਚ ਬਣਿਆ ਹੀ ਨਹੀਂ ਚੌਥੇ ਲੋ 'ਚ ਖਿੱਚਣ ਵਾਸਤੇ, ਤੀਜੇ ਲੋ ਵਿੱਚ ਹੀ ਸਹੀ ਖਿੱਚਦਾ। ਬਾਕੀ ਜਿਨ੍ਹਾਂ ਕੋਲੇ ਫੋਰ ਬਾਈ ਫੋਰ ਪੰਜਾਹ ਪੰਜਾਹ ਡੀ ਹੈਗੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੀਜੇ ਲੋ ਵਿੱਚ ਹੀ ਤੁਸੀਂ ਹਲ ਮਾਰਦੇ, ਚੌਥੇ ਲੋ 'ਚ ਤਾਂ ਨਹੀਂ ਮਾਰਦੇ। ਜੇ ਮਾਰਦੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਫਿਰ ਆਪਾਂ ਗੌਰ ਕਰਾਂਗੇ ਉਹ ਗੱਲ ਤੇ। ਬਾਕੀ ਦੂਜੇ ਬੀ ਵਿੱਚ ਤੁਰਿਆ ਆਉਂਦਾ, ਮਤਲਬ ਤੋਰਾ ਪੂਰਾ ਘੈਂਟ। ਦੂਜੇ ਬੀ ਤਾਂ ਬਹੁਤ ਜ਼ਿਆਦਾ ਤੁਰਦਾ ਯਾਰ, ਮੈਨੂੰ ਲੱਗਦਾ ਇਦੋਂ ਵੱਧ ਜ਼ਰੂਰਤ ਤਾਂ ਹੁੰਦੀ ਨਹੀਂ ਤੋਰੇ ਦੀ ਕਿਸੇ ਵੀ, ਕੋਈ ਵੀ ਆਪਾਂ ਸੰਦ ਚਲਾਉਂਦੇ ਖੇਤੀ ਵਾਲਾ, ਇਦੋਂ ਵੱਧ ਤੋਰਾ ਮੈਨੂੰ ਤਾਂ ਨਹੀਂ ਲੱਗਦਾ ਚਾਹੀਦਾ ਹੁੰਦਾ। ਲੈ ਵੀ ਤੀਜਾ ਇਹ ਲਾਉਣ ਲੱਗੇ ਆ, ਜਿਹੜਾ ਮੈਨੂੰ ਸਭ ਤੋਂ ਘੈਂਟ ਗੇਅਰ ਲੱਗਦਾ ਇਹਦਾ। ਇਹਦੇ ਵਿੱਚ ਦੇਖਦੇ ਤੋਰਾ ਥੋੜਾ ਜਿਹਾ ਘੱਟ ਜਾਂਦਾ, ਪਰ ਜ਼ੋਰ ਬਹੁਤ ਮਾਰਦਾ ਇਹਦੇ ਵਿੱਚ। ਲੈ ਵੀ ਟਰੈਕਟਰ ਹੁਣ ਧਰਤੀ 'ਚ ਵੜ ਜਾਊਗਾ, ਪਰ ਇਹ ਨਹੀਂ ਵੀ ਦਬ ਜਾਊਗਾ ਜਾਂ ਕੁਝ ਐਵੇਂ ਦਾ ਹੋ ਜਾਊਗਾ, ਭਾਵੇਂ ਜਮਾਂ ਸੱਬਲ ਟੁੱਟ ਜਾਊਗੀ ਹੁਣ, ਪਰ ਇਹ ਆ ਵੀ ਪਰਵਾਹ ਨਹੀਂ ਹੁਣ ਕਿਸੇ ਚੀਜ਼ ਦੀ। ਮਤਲਬ ਕਹਿਣ ਦਾ ਭਾਵ ਵੀ ਤੀਜੇ ਲੋ ਵਿੱਚ ਇੰਨਾ ਜ਼ੋਰ ਮਾਰਦਾ, ਤੋਰਾ ਘਟ ਗਿਆ ਹੁਣ, ਮਤਲਬ ਪੂਰਾ ਆਰਪੀਐਮ ਤੁਹਾਡੀ ਤੁਹਾਡੇ ਸਾਹਮਣੇ ਆਵਾਜ਼ ਸੁਣੋ ਟਰੈਕਟਰ ਦੀ, ਮਤਲਬ ਐ ਪੂਰੇ ਆਰਪੀਐਮ ਫੁੱਲ ਆ, ਵੀ ਪਤਾ ਲੱਗਦਾ ਪਿਆ ਵੀ ਟਰੈਕਟਰ ਨੇ ਆਰਪੀਐਮ ਨਹੀਂ ਤੋੜੇ, ਆਵਾਜ਼ ਹੀ ਦੱਸੀ ਜਾਂਦੀ ਟਰੈਕਟਰ ਦੀ। ਤੇ ਬਾਕੀ ਉਧਰੋਂ ਜਦੋਂ ਗੇੜਾ ਆਇਆ ਉਦੋਂ ਤੁਹਾਨੂੰ ਦਿਖਾਉਂਦੇ ਆ। ਆਹ ਦੇਖ ਲਓ ਤੁਸੀਂ, ਉਵੇਂ ਹੀ ਉਨੀ ਉਨੀ ਸਪੀਡ ਹੀ ਹੋਣਾ, ਉਨੀ ਸਪੀਡ ਹੀ ਬਾਅਦ ਚ ਰਹਿਣੀ ਇਹਦੀ ਜਦੋਂ ਥੱਲੇ ਸੱਟਤੀ ਸੱਬਲ। ਨਾ ਕੋਈ ਪਰਵਾਹ ਨਹੀਂ, ਕੋਈ ਆਵਾਜ਼ ਨਹੀਂ ਚੇਂਜ ਹੁੰਦੀ, ਕੋਈ ਕੁਛ ਨਹੀਂ। ਮਤਲਬ ਇਹਦਾ ਐਡਾ ਕੁ ਤਕੜਾ ਗੇਅਰ ਆ ਨਾ ਤੀਜਾ ਲੋ, ਬਸ ਇਹ ਯਾਨੀ ਕਿ ਜ਼ੋਰ ਵਾਸਤੇ ਦਿੱਤਾ ਮੇਨ ਗੇਅਰ ਇਹਦਾ। ਚੌਥੇ ਲੋ ਵਿੱਚ ਨਹੀਂ ਕਾਮਯਾਬ ਹੈਗਾ ਮੇਰੇ ਹਿਸਾਬ ਨਾਲ, ਇਹ ਤੀਜਾ ਲੋ ਹੀ ਬੈਸਟ ਗੇਅਰ ਆ ਇਹਦਾ। ਪਤਾ ਲੱਗੀ ਜਾਂਦਾ ਉਧਰੋਂ ਹੀ। ਲੈ ਵੀ ਚੈੱਕ ਕਰ ਸਕਦੇ ਆ ਤੁਸੀਂ ਕਿੰਨਾ ਥੱਲੇ ਚੜਾ ਗਿਆ ਸੀਗਾ ਸੱਬਲ, ਜਮਾਂ ਥੱਲੇ ਹੀ, ਜਮਾਂ ਹੀ ਯਾਰ, ਜਮਾਂ। ਮਤਲਬ ਆਹ ਦੇਖ ਲਿਓ ਇਹ ਚਾ ਨਹੀਂ ਠੀਕ ਹੈ ਯਾਰ, ਘੈਂਟ ਆ ਪਰਫਾਰਮੈਂਸ। ਮੈਨੂੰ ਐ ਸੀ, ਮੈਂ ਕਿਹਾ ਪਤਾ ਨਹੀਂ ਡਬਲ ਸੱਬਲ ਖਿੱਚੂਗਾ ਕਿ ਨਹੀਂ ਖਿੱਚੂਗਾ, ਕਿ ਅੱਗੇ ਆਪਣੇ ਕੋਲੇ ਹੁੰਦਾ ਸੀ ਨਾ ਪੰਜਾਹ ਬਵੰਜਾ ਚਾਰ ਹੁੰਦਾ ਸੀਗਾ, ਉਹ ਸਿੰਗਲ ਸੱਬਲ ਤੇ ਲਾਉਂਦੇ ਹੁੰਦੇ, ਉਹ ਅੱਗਾ ਉੱਗਾ ਚੱਕ ਕੇ ਆਉਂਦਾ ਹੁੰਦਾ ਸੀਗਾ ਯਾਰ। ਇਹ ਬੜਾ ਸੌਖਾ ਜਿਹਾ ਤੁਰਿਆ ਫਿਰਦਾ, ਇਹ ਮੈਨੂੰ ਸਮਝ ਨਹੀਂ ਆ ਰਿਹਾ। ਪਤਾ ਨਹੀਂ ਇਹ ਮੇਰੇ ਹਿਸਾਬ ਨਾਲ ਯਾਰ ਬਣਾਉਣ ਵਾਲੇ ਨੇ ਨਾ ਬਾਹਲੀਆਂ ਹੀ ਵਧੀਆ ਬਣਾਈਆਂ, ਤਲਵੰਡੀਆਂ ਬਣਵਾਈਆਂ ਆਪਾਂ, ਜਾਣੀ ਉਹਨਾਂ ਨੇ ਬਣਾਈਆਂ ਹੀ ਮੇਰੇ ਹਿਸਾਬ ਨਾਲ ਬਹੁਤ ਘੈਂਟ ਆ ਯਾਰ, ਵੀ ਕੰਮ ਪੂਰਾ ਕਰਦੀਆਂ ਟਰੈਕਟਰ ਤੇ ਜ਼ੋਰ ਵੀ ਨਹੀਂ ਪੂਰਾ, ਮਤਲਬ ਜੋ ਬਿਨਾਂ ਜ਼ੋਰ ਲਾਏ ਟਰੈਕਟਰ ਦੇ ਕੰਮ ਪੂਰਾ ਕਰੀ ਜਾਂਦੀਆਂ ਆਪਦੇ ਹਿਸਾਬ ਨਾਲ। ਮੇਰੇ ਹਿਸਾਬ ਨਾਲ ਤਾਂ ਟਰੈਕਟਰ ਥੋੜ੍ਹਾ ਜਿਹਾ ਸੌਖਾ ਚੱਲ ਰਿਹਾ, ਬਾਕੀ ਦੋ ਸੱਬਲਾਂ ਤੇ ਐਡਾ ਸੌਖਾ ਵੈਸੇ ਚੱਲਣਾ ਨਹੀਂ ਚਾਹੀਦਾ ਸੀ, ਕਿਉਂਕਿ ਇਹ ਪੰਜਾਹ ਐਚ ਪੀ ਆ, ਇਹ ਕਿਹੜਾ ਨੱਬੇ ਐਚ ਪੀ ਆ ਜਿਹੜਾ ਇੰਨਾ ਹੀ ਰੈਲਾ ਤੁਰਿਆ ਫਿਰੇ। ਲਓ ਵੀ ਪਹਿਲੇ ਹਾਈ ਵਿੱਚ ਤੋਰਾ ਚੈੱਕ ਕਰੋ ਕਰਾਂ ਦੀ, ਇਹ ਤਾਂ ਉੱਡਿਆ ਹੀ ਫਿਰਦਾ। ਹਾਲਾਂਕਿ ਥੋੜੇ ਜਿਹੇ ਆਰਪੀਐਮ ਡ੍ਰੌਪ ਕੀਤੇ, ਆਵਾਜ਼ ਤੋਂ ਪਤਾ ਲੱਗੀ ਜਾਂਦਾ, ਪਰ ਫਿਰ ਵੀ ਠੀਕ ਆ।
ਹਾਂ, ਥੋੜੇ ਜਿਹੇ ਆਰਪੀਐਮ ਡ੍ਰੌਪ ਕਰਦਾ ਨਾ ਆਵਾਜ਼ ਤੋਂ, ਜਿਹਨੂੰ ਆਏ ਆਵਾਜ਼ ਸੁਣ ਕੇ ਪਤਾ ਲੱਗ ਜਾਂਦਾ, ਉਹਨੂੰ ਪਤਾ ਲੱਗ ਜਾਣਾ ਕਿੰਨੇ ਕੁ ਆਰਪੀਐਮ ਡ੍ਰੌਪ ਕਰਦਾ। ਮੇਰੇ ਹਿਸਾਬ ਨਾਲ ਸੌ ਆਰਪੀਐਮ ਡ੍ਰੌਪ ਕਰਦਾ ਪਿਆ, ਜ਼ਿਆਦਾ ਨਹੀਂ ਕਰਦਾ। ਤੇ ਬਾਕੀ ਹਾਈ ਗੇਅਰ ਤੇ ਯਾਰ ਆਰਪੀਐਮ ਡ੍ਰੌਪ ਤਾਂ ਕਰੂਗਾ ਹੀ, ਬਾਕੀ ਮਤਲਬ ਇੰਨਾ ਕੁ ਤਾਂ ਹੁੰਦਾ ਹੀ ਆ ਵੀ ਯਾਰ ਹਾਈ ਗੇਅਰ ਜਦੋਂ ਲੱਗਾ ਵੀ ਆਰਪੀਐਮ ਟਰੈਕਟਰ ਡ੍ਰੌਪ ਕਰਦਾ ਹੀ ਕਰਦਾ, ਭਾਵੇਂ ਆਪਾਂ ਗਿਆਰਾਂ ਹਲ ਵੀ ਕਿਉਂ ਨਾ ਵਾਹੁੰਦੇ, ਉਹ 'ਤੇ ਵੀ ਡ੍ਰੌਪ ਕਰ ਜਾਂਦਾ, ਭਾਵੇਂ ਦਸ ਵੀਹ ਕਰੇ, ਪਰ ਡ੍ਰੌਪ ਕਰੂਗਾ ਹੀ ਕਰੂਗਾ ਹਾਈ ਗੇਅਰ ਵਿੱਚ, ਕਿਉਂਕਿ ਗਿਆ ਮਤਲਬ ਸਪੀਡ ਜ਼ਿਆਦਾ ਹੋ ਜਾਂਦੀ ਆ, ਸਪੀਡ ਘਟੂਗੀ ਘਟੂਗੀ ਜਦੋਂ ਆਪਾਂ ਪਿੱਛੇ ਜ਼ੋਰ ਪਾਵਾਂਗੇ। ਸੋ ਤਾਂ ਕਰਕੇ ਹਾਈ ਵਿੱਚ ਆਰਪੀਐਮ ਡ੍ਰੌਪ ਹੁੰਦਾ ਹੀ ਆ। ਤੇ ਲੋ ਵਿੱਚ ਆਰਪੀਐਮ ਜਿਹੜਾ ਟਰੈਕਟਰ ਡ੍ਰੌਪ ਕਰਦਾ, ਸਮਝ ਲਓ ਟਰੈਕਟਰ ਦੱਬਦਾ ਪਿਆ, ਲੋ ਵਿੱਚ ਡ੍ਰੌਪ ਨਹੀਂ ਕਰਦਾ, ਮਤਲਬ ਇੰਜਨ ਜਮਾ ਓਕੇ ਰਿਪੋਰਟ ਆ। ਬਾਕੀ ਇਹੀ ਟੈਸਟਿੰਗ ਟੂਸਟਿੰਗ ਜੀ ਕਰਦੇ ਪਈ, ਹੋਰ ਜਿਹੜੀਆਂ ਚੀਜ਼ਾਂ ਤੇ ਚਲਾਵਾਂਗੇ ਜਾਂ ਹੋਰ ਕੋਈ ਚੀਜ਼ਾਂ ਹੋਣਗੀਆਂ ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਵੀ ਪੰਜਾਹ ਪੰਜਾਹ ਡੀ ਕਿੰਨਾ ਕੁ ਵਧੀਆ ਪਰਫਾਰਮ ਕਰਦਾ, ਕਿਉਂਕਿ ਇਹ ਜਿਹੜੇ ਇੰਜਨ ਆ ਨਾ ਇਹ ਨਵੇਂ ਆਏ, ਆਪਾਂ ਤੁਹਾਨੂੰ ਉਦਣ ਵੀ ਦੱਸਦੇ, ਬਾਕੀ ਥੋੜਾ ਬਹੁਤ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸੀ ਚੱਲਿਆ ਕਰਾਂਗੇ। ਫਿਲਹਾਲ ਬਾਈ ਇਹੀ ਸੀ ਆਪਣੀ ਅੱਜ ਦੀ ਵੀਡੀਓ, ਕਿਉਂਕਿ ਇੰਨਾ ਕੀ ਥਾਂ ਸੀਗਾ ਤੇ ਉਹ ਆਲਮੋਸਟ ਕਰ ਲਿਆ ਚੈੱਕ, ਤੇ ਬਾਕੀ ਦੋ ਤਿੰਨ ਗੇਅਰ ਵੀ ਚੇਂਜ ਕਰਕੇ ਦੇਖ ਲਏ ਆ। ਤੇ ਬਾਕੀ ਡੈਡੀ ਤੋਂ ਪੁੱਛਾਉਂਦੇ ਆ ਤੁਹਾਨੂੰ ਬਾਈ ਕੀ ਕਹਿੰਦੇ ਆ। ਵੀ ਮੈਂ ਦਿੱਤੇ ਸੀ ਦੋ ਗੇੜੇ, ਤੇ ਜਦੋਂ ਮੈਂ ਗੇੜੇ ਦਿੱਤੇ ਮੈਂ ਕਿਹਾ ਇੰਨਾ ਸੌਖਾ ਟਰੈਕਟਰ ਕਿਵੇਂ ਚੱਲੀ ਜਾਂਦਾ, ਮਤਲਬ ਸੌ ਆਰਪੀਐਮ ਮਸਾਂ ਹੀ ਡ੍ਰੌਪ ਕਰਦਾ ਪਿਆ। ਤੇ ਉਹਦੇ ਬਾਅਦ ਮੈਂ ਪੱਟ ਕੇ ਦੇਖਿਆ, ਮੈਂ ਕਿਹਾ ਵਾਕਈ ਥੱਲੇ ਜਾਂਦੀਆਂ, ਤੁਸੀਂ ਦੇਖ ਸਕਦੇ ਹੋ। ਪੱਟ ਕੇ ਵੇਖਿਆ ਤੇ ਤਕਰੀਬਨ ਤਕਰੀਬਨ ਦੋ ਫੁੱਟ ਥੱਲੇ ਜਾਂਦੀਆਂ ਪਈਆਂ। ਦੋ ਫੁੱਟ ਤਾਂ ਯਾਰ ਬਹੁਤ ਜ਼ਿਆਦਾ ਹੁੰਦਾ ਮੇਰੇ ਹਿਸਾਬ ਨਾਲ, ਮਤਲਬ ਕਿ ਟਰੈਕਟਰ ਦੋ ਫੁੱਟ ਵਿੱਚ ਦੋ ਸੱਬਲਾਂ ਜਾ ਰਹੀਆਂ ਲਗਾਤਾਰ ਹੀ। ਉਸ ਹਿਸਾਬ ਨਾਲ ਟਰੈਕਟਰ ਦਾ ਜ਼ੋਰ ਤਾਂ ਫਿਰ ਕਾਫੀ ਸਹੀ ਹੈ, ਮਤਲਬ ਪਰਫਾਰਮੈਂਸ ਤਾਂ ਵਧੀਆ ਇਹਦੀ।